28 ਸਾਲਾਂ ਨੌਜਵਾਨ ਦੀ ਸ਼ਕਤੀ ਹਲਾਤਾ ਚ ਹੋਈ ਮੌਤ। ajo ਕੋਰੀਡੋਰ ਤੇ ਜਿਹੜਾ ਪਹਿਲਾ ਬਰਾਨਾ ਗੇਟ ਹੈ ਨਾ ਉੱਥੇ ਜਾ ਕੇ ਉਹਨਾਂ ਨੂੰ ਉੱਤੇ ਚੜ ਕੇ ਵੇਖਿਆ ਤੇ ਮੇਰਾ ਪੁੱਤ ਪਰਨਾ ਵੀ ਪਿਆ ਉੱਥੇ ਹੀ ਜੁੱਤੀ ਕੇ ਪਾਸੇ ਜੁੱਤੀ ਪਤਾ ਹੀ ਨਹੀਂ ਕਿ ਚੱਕੋ ਚਗਮੂਨ ਨਿਕਲਦੀ। ਦੇਖੋ ਕਿਹੜੇ ਹਾਲਾਤਾਂ ਚ ਲਾਪਤਾ ਨੌਜਵਾਨ ਦੀ ਮਿਲੀ লাশ। ਮੌਤ ਦੇਖੋ ਇਹ ਹੁਣ ਪੋਸਟਮਾਰਟਮ ਲਈ ਭੇਜਣ ਲੱਗੇ ਨੇ ਮੁਲਾਜ਼ਮ। ਉੱਚ ਪਤਾ ਲੱਗੇਗਾ ਕੀ ਗੱਲ ਹੋਈ ਜਾਂ ਕੋਈ ਡਰਗ ਦੀ ਓਵਰਡੋਜ਼ ਆ ਜਾਂ ਕੋਈ ਹੋਰ ਕੋਈ ਕਿਸ ਚੀਜ਼ ਨਾਲ ਉਹਦੇ ਹੋਈ ਰੋਂਦੇ-ਕੁਰਲੋਂਦੇ ਮਾਪਿਆਂ ਦਾ ਨਹੀਂ ਦੇਖ ਹੁੰਦਾ ਹਾਲ ਰੰਤ ਅਸੀਂ ਕੋਈ ਨਹੀਂ ਹੈਗੀ ਇਹ ਮੁੰਡਾ ਬਹੁਤ ਹੀ ਜਿਆਦਾ ਚਲਾਕਸ਼ਿਆਰੀ ਇਹਨਾਂ ਦੇ ਪਾਪਾ ਦੀ ਡੈਥ ਹੋ ਮਤਲਬ ਇੱਕ ਆਂਧਾ ਨਹੀਂ ਵੀ ਇਹਨਾਂ ਨੂੰ ਪਿਮਲਕ ਤੇ ਬਾਹਰ ਨਾ ਰਾਣੇ ਦੇ ਨਾਲ ਜਾਣਦੇ ਇਹਨਾਂ ਨੂੰ ਰਾਣੇ ਨੇ ਉਹ ਕੰਮ ਕਰ ਛੜੇ ਇਹਦੇ ਨਾਲ ਮੇਰਾ 2 ਸਾਲ ਹੋ ਗਿਆ ਕਿ ਪ੍ਰੇਟ ਹੋਇਆ ਸੀ ਤੇ ਇਹਨੇ ਮਗਰੋਂ ਚੋਲਾ ਸਾਬੋਂ ਵੀ ਕਢਾਤਾ ਸੀ ਪਾਟਕੁੱਟ ਕਰਦਾ ਸੀ ਮੁੰਡਾ ਉਹ ਕੋਪੜ ਪੂੜੀਆਂ ਪੜੰਗਾ ਜੇ ਪਾਤ ਨੇ ਚੋਲਾ ਸਾਤ ਵੀ ਕਢਾਤਾ ਪੀੜਤ ਪਰਿਵਾਰ ਨੇ ਇਨਸਾਫ ਦੀ ਕੀਤੀ ਮੰਗ ਮੰਗ ਇਹੀ ਆ ਕਿ ਬਸ ਇਹ ਜਿਹੜਾ ਨਸ਼ਾ ਹੈ ਕਿ ਤਰੀਕੇ ਨਾਲ ਘਟ ਹੋ ਜੇ ਪੰਜਾਬ ਤੋਂ ਮੁੱਕ ਤਾਂ ਸਕਦਾ ਨਹੀਂ ਘਟ ਹੋ ਜੇ ਚਲੋ ਇੰਨਾ ਹੀ ਬੜਾ ਮਾਮਲਾ ਜੀ ਇਹੀ ਪਰਸੋਂ ਤੋਂ ਲੱਭਦੇ ਪਏ ਸ਼ਾਮ ਦੇ ਲਾਪਤਾ ਸੀਗਾ ਘਰੋਂ ਤੇ ਸਾਨੂੰ ਵੀ ਕੱਲ ਸਵੇਰੇ ਦੱਸਿਆ ਸਾਡੀ ਮਦਰ ਇਨ ਲਾਉ ਨੇ ਕਿ ਇਦਾਂ ਦੱਬਦਾ ਨਹੀਂ ਪਿਆ ਮੁੰਡਾ ਪਤਾ ਨਹੀਂ ਕਿੱਥੇ ਚਲਾ ਗਿਆ ਤੇ ਇਹੀ ਫਿਰ ਇਹਦੇ ਯਾਰਾਂ ਦੋਸਤਾਂ ਦੱਸਿਆ ਕਿ ਤਾਏ ਦਾ ਮੁੰਡਾ ਨਾਲ ਇਹ ਰਾਣਾ ਜੀ ਉਹ ਲੈ ਕੇ ਗਿਆ ਇਹਨੂੰ ਤੇਰੇ ਪਾਸੇ ਫਿਰ ਉਹ ਰਾਣੇ ਨੂੰ ਜਦੋਂ ਪੁੱਛਿਆ ਪੁੱਛਿਆ ਕਹਿੰਦਾ ਮੈਨੂੰ ਪਤਾ ਨਹੀਂ ਆਇਆ ਕਿੱਥੇ ਆ ਤੇ ਉਹ ਬਾਅਦ ਚ ਰਾਣੇ ਦਾ ਨੰਬਰ ਲਾਉਂਦੇ ਰਾਣਾ ਇਹਦਾ ਨੰਬਰ ਉਹਨੇ ਲੱਗਾ ਕਿ ਤੂੰ ਦੱਸ ਤੇ ਦੇ ਐ ਐਟ ਲੀਸਟ ਆ ਕਿੱਥੇ ਆ ਨਾਲ ਤੇਰੇ ਗਿਆ ਸੀਗਾ ਉਨੇ ਵੀ ਦੱਸਿਆ ਫਿਰ ਇਦਾਂ ਹੀ ਹੁਣ ਅੱਜ ਮੈਂ ਵੀ ਚੰਡੀਗੜ੍ਹੋਂ ਆਪਾਂ ਆਏ ਲੱਭਣ ਲੱਭਣ ਲਈ ਚਾ ਲੋ ਸੱਸ ਕੱਲੀ ਆ ਕਿੱਥੇ ਲੱਭਦੀ ਰਹੂਗੀ ਜਦੋਂ ਆ ਕੇ ਦੇਖਿਆ ਇਦਾਂ ਹੀ ਲੱਭਦੇ ਲੁੱਭਦੇ ਫਿਰ ਉੱਪਰ ਦੇਖਿਆ ਤਾਂ ਉੱਪਰੋਂ ਵੀ ਇਦਾਂ ਡੈਡ ਬੜੀ ਮੀਰੀ ਦੀ ਕੀ ਮੌਤ ਕੀ ਕਾਰਨ ਲੱਗਾ ਤੁਹਾਨੂੰ ਬਈ ਮੌਤ ਦੇਖੋ ਇਹ ਹੁਣ ਪੋਸਟਮਾਰਟਮ ਲਈ ਭੇਜਣ ਲੱਗੇ ਨੇ ਮੁਲਾਜ਼ਮ ਉੱਚ ਪਤਾ ਲੱਗੇਗਾ ਕੀ ਗੱਲ ਹੋ ਜੀ ਜਾਂ ਕੋਈ ਡਰਗ ਦੀ ਓਵਰਡੋਜ਼ ਆ ਜਾਂ ਕੋਈ ਹੋਰ ਕੋਈ ਕਿਸ ਚੀਜ਼ ਨਾਲ ਉਹਦੇ ਹੋਈ ਡੈੱਡ ਕੀ ਕੰਮ ਕਰਕੇ ਕਰਦਾ ਸੀ ਬਈ ਇੱਥੇ ਗੈਸ ਏਜੰਸੀ ਆ ਚੌਂਕ ਜਿੱਥੇ ਕਾਲਾਂ ਵਾਲੀ ਚੋਥੇ ਆ ਲੱਗਾ ਹੈ ਲੇਬਰ ਦਾ ਕੰਮ ਕਰਦਾ ਨਹੀਂ ਪਹਿਲਾਂ ਤਾਂ ਨਹੀਂ ਕਦੀ ਸਾਨੂੰ ਤਾਂ ਨਹੀਂ ਦੱਸਿਆ ਕਿ ਕੋਈ ਨਸ਼ਾ ਨੁਸ਼ਾ ਕਰਦਾ ਇਦਾਂ ਦਾ ਕੋਈ ਸੁਣਿਆ ਨਹੀਂ ਨੇ ਭਰਾ ਨੇ ਕੱਲਾ ਕੱਲਾ ਹੀ ਸੀਗਾ ਜੀ ਕਿੰਨ ਸਿਸਟਰ ਕਿੰਨੀਆਂ ਨੇ ਸਿਸਟਰ ਦੋ ਨੇ ਤੇ ਸਰ ਜਦੋਂ ਇਹ ਗੁੰਮ ਹੋਏ ਸੀ ਤੇ ਕੋਈ ਗੁੰਮਸ਼ੁਦਗੀ ਰਿਪੋਰਟ ਲਖਾਈ ਪਲੀ ਹਾਂਜੀ ਕੱਲ ਲਖਾਈ ਸੀਗੀ ਪਹਿਲਾਂ ਤਾਂ ਵੇਟ ਕੀਤੀ ਥੋੜੀ ਦੇਰ 12 15 ਘੰਟੇ ਕੇ ਸ਼ਾਇਦ ਆ ਜਾਏ ਵਾਪਸ ਬਟ ਆਇਆ ਨਹੀਂ ਜਦੋਂ ਫਿਰ ਹਾਰ ਕੇ ਆਈ ਕਿਹਾ ਕਿ ਜਾਓ ਰਿਪੋਰਟ ਤਾਂ ਲਖਾ ਕੇ ਆਓ ਮਿਸਿੰਗ ਦੀ ਫਿਰ ਉਹ ਕੱਲ ਰਿਪੋਰਟ ਲਿਖਾ ਕੇ ਆਏ ਸੀਗੇ ਤੇ ਉਹ ਵੀ ਕਾਰਵਾਈ ਉਹ ਵੀ ਕਰਦੇ ਪਏ ਸੀਗੇ ਨੰਬਰ ਵਗੈਰਾ ਟਰੇਸ ਕਰਦੇ ਪਏ ਸੀਗੇ ਕਿ ਕਿੱਥੇ ਲੋਕੇਸ਼ਨ ਆ ਰਹੀ ਹੈ ਮੁੱਖ ਸਰਪੀਸ ਪਹੁੰਚੀ ਜਿੱਥੇ ਡੈਡ ਬਿੱਟੀ ਮਿਲੀ ਹਾਂਜੀ ਹਾਂਜੀ ਤੇ ਕੀ ਸ਼ੱਕ ਹੈ ਕਿਸੇ ਦੇ ਖਿਲਾਫ ਸ਼ੱਕ ਤਾਂ ਜੀ ਕਿਸੇ ਤੇ ਕੀ ਕੇ ਤੇ ਵੀ ਨਹੀਂ ਹੈਗਾ ਬਟ ਇਹੀ ਹੈ ਕਿ ਹੁਣ ਉਹ ਜਿਹੜਾ ਇਹਦਾ ਕਜ਼ਨ ਸੀਗਾ ਰਾਣਾ ਉਹਨੂੰ ਉਹ ਲੱਭ ਜੇ ਚਲੋ ਪਤਾ ਤਾਂ ਲੱਗੇ ਕੀ ਗੱਲ ਕੀ ਹੋਈ ਆ ਸ਼ੱਕ ਤਾਂ ਕੀ ਇਹਦੇ ਤੇ ਕਰਨਾ ਉਹਨ ਕੀ ਕੀ ਮੰਗੀ ਕਰਦੇ ਪੰਜ ਮੰਗ ਇਹੀ ਹੈ ਕਿ ਬਸ ਇਹ ਜਿਹੜਾ ਨਸ਼ਾ ਹੈ ਕਿ ਤਰੀਕੇ ਨਾਲ ਘਟੋ ਜੇ ਪੰਜਾਬ ਤੇ ਮੁੱਕ ਤਾਂ ਸਕਦਾ ਨਹੀਂ ਘਟੋ ਜੇ ਚਲੋ ਇੰਨਾ ਹੀ ਬੜਾ ਪੁਲਸ ਦਾ ਵੀ ਪੰਜਾਬ ਸਰਕਾਰ ਵੀ ਬੜਾ ਪੈਸਾ ਲਾ ਰਹੀ ਹੈ ਹਾਂਜੀ 5:30 ਵਜੇ ਪਹਿਲਾਂ ਰਾਣਾ ਝਾਂਸੀ ਚੋਂ ਲੈ ਕੇ ਆਇਆ ਕੀ ਬਿਟ ਦਰਦ ਨਾ ਕੀ ਹੈ ਲਾਪਰੇ ਸਿੰਘ ਅੱਛਾ ਉਥੋਂ ਝਾਂਸੀ ਚੋਂ ਲੈ ਕੇ ਆ ਉਥੇ ਵੀਡੀਓ ਵੀ ਹੈਗੀ ਉਹਦੇ ਰਾਣੇ ਦੀ ਦਾਇ ਦਾ ਪੁੱਤ ਅੱਛਾ ਮੜਕੇ ਘਰ 5:00 ਵਜੇ 50 ਮਿੰਟ ਤੇ ਆ ਗਿਆ ਬੜਾ ਖੁਸ਼ੀ ਖਸ਼ਾਈ ਮਤਲਬ ਹੀ ਮਾਂ ਪੁੱਤ ਮੜਕੇ ਬਾਬੇ ਸ੍ਰੀ ਚੰਦੇ ਮੱਥਾ ਵੀ ਟੇਕਣ ਗਏ ਆ ਆ ਰਾਕੀ ਦਵਾਈ ਵੀ ਲੈਣ ਗਿਆ 7:30 ਪੌਣੇ 8 ਵਜੇ ਦੇ ਘਰੋਂ ਗਿਆ ਮੁੜ ਕੇ ਵੀ ਮਮਮੀ ਸੈਰ ਕਰਾਂ ਆ ਨਾਲ ਸਾਡੇ ਗਵਾਂਢ ਦਾ ਮੁੰਡਾ ਜਸਕਰਨ ਉਹਦੇ ਨਾਲ ਸੈਰ ਕਰਨ ਚੱਲ ਗਿਆ ਸੈਰ ਕਰਕੇ ਤੇ ਮੁੜ ਕੇ 9:30 9 ਵਜੇ ਰਾਣਾ ਘਰ ਆਇਆ ਘਰੋਂ ਫੇਰ ਜਾ ਕੇ ਪਤਾ ਨਹੀਂ ਘਰੋਂ ਕੀ ਖੜਿਆ ਤੇ ਕੀ ਨਹੀਂ ਤੇ ਮੁੰਡਾ 9:30 ਵਜੇ ਮੋਤ ਦਾ ਫੋਨ ਬੰਦ ਹੋ ਗਿਆ ਫੋਨ ਵੀ ਬੰਦ ਹੋ ਗਿਆ ਮੈਂ ਫੋਨ ਲਾਲਾ ਕੇ ਸ਼ਿਨੈਨ ਹੋ ਗਿਆ ਨਹੀਂ ਮੁੰਡੇ ਦਾ ਫੋਨ ਲੱਗਦਾ ਹੈ ਤੇ 10 ਵਜੇ ਮਾਰ ਕੇ ਤੇ ਘਰ ਆ ਗਿਆ। ਇਹ ਕਿਦਾਂ ਦੀ ਗੱਲ ਹੈ ਕਿਦਾਂ ਮਿਸਮਾ ਸ਼ੁਕਰਵਾਰ ਰਾਤ ਸ਼ੁਕਰਵਾਰ ਰਾਤ ਦੀ। ਕਿੰਨੇ ਵਜੇ ਆਉਂਦਾ? ਇਹ 10:00 ਵਜੇ ਦਾ। ਜਦੋਂ ਕੰਮ ਸੁਮ ਘਰਦੋਗੇ ਬੇਟੇ ਦਾ। 9:30 ਹੋ ਗਏ ਤੇ ਵੀ ਜਬ ਮਤਲਬ ਫੋਨ ਬੰਦ ਹੋ ਗਿਆ। ਅੱਜ ਕਿਉਂ ਪਤਾ ਲੱਗਿਆ ਤੈਨੂੰ? ਅੱਜ ਪਣਡੇ ਨੂੰ ਦਿਖਾ ਦਿੱਤੀ ਲਪਣਡੇ। ਹੱਪੇ ਲਪਣਡੇ। ਇਹ ਮੁੰਡੇ ਦੇ ਨਿਆਣੇ ਹੀ ਚਲੋ ਗਵਾਂਢ ਤੇ ਉਹ ਵਿਚਾਰੇ ਸੜਕਾਂ ਤੇ ਵੇਖ ਕੇ ਆਏ। ਅੱਜ ਦੋਏ ਪਣਮਈਏ ਆਏ ਨੇ ਤੇ ਉਹਨਾਂ ਨੇ ਨਾਲ ਫੌਜੀ ਨਹੀਂ ਆਪਣਾ ਕਾਲਾ ਫੌਜੀ ਉਹ ਵੀ ਨਾਲ ਗਏ ਨੇ। ਜੋ ਕੋਰੀਡੋਰ ਸੀ ਜਿਹੜਾ ਪਹਿਲਾ ਪਨਾਣਾ ਗੇਟ ਇਹਨਾਂ ਉੱਥੇ ਜਾ ਕੇ ਉਹਨਾਂ ਨੂੰ ਉੱਤੇ ਚੜ ਕੇ ਵੇਖਿਆ ਤੇ ਮੇਰਾ ਪੁੱਤ ਪਰਨਾ ਵੀ ਪਿਆ ਉੱਥੇ ਹੀ ਜੁੱਤੀ ਕੇ ਪਾਸੇ ਜੁੱਤੀ ਪਤਾ ਹੀ ਨਹੀਂ ਕਿ ਚਗੋ ਚਗਮੂ ਨਿਕਲਦੀ ਕਿੰਨੀ ਉਮਰ ਕਿੰਨੀ ਕਦੀ 28 ਸਾਢੇ 27 ਸਾਲ ਹੈ ਜੀ ਵਿਆਹ ਕੁਵਾਰਾ ਕੁਵਾਰਾ ਜੀ ਕਿੰਨੀ ਆਪਾਂ ਲਗਣੀ ਦੋ ਕੀ ਮੰ ਕਰਦੇ ਪ੍ਰਸ਼ਾਸਨ ਪ੍ਰਸ਼ਾਸਨ ਤੋਂ ਮੰਗ ਕਰਨੇ ਪਏ ਇਹਨੂੰ ਵੱਧ ਤੋਂ ਵੱਧ ਸਜ਼ਾ ਦਿਓ ਬੇਸ਼ੱਕ ਮਾਰ ਵੀ ਦੇਣ ਤੇ ਮੈਨੂੰ ਕੋਈ ਪਰਵਾਹ ਨਹੀਂ ਹੈਗੀ ਕਰੋ ਖੜ ਕੇ ਮਾਰਿਆ ਮੁੰਡੇ ਨੂੰ ਕਰੋ ਫਿਰ ਮੇਰੇ ਪੋਤ ਨੂੰ ਕਰੋ ਖੜ ਕੇ ਮਾਰਿਆ ਇਹਨੇ ਕੀ ਕੋਈ ਰੰਜਿਸ਼ ਹੈ ਤੇ ਨਾ ਰੰਜਿਸ਼ ਕੋਈ ਨਹੀਂ ਹੈਗੀ ਇਹ ਮੁੰਡਾ ਬਹੁਤ ਹੀ ਜਿਆਦਾ ਚਲਾਕ ਸਿਆਰੀ ਇਹਨਾਂ ਦੇ ਪਾਪਾ ਦੀ ਡੈਥ ਹੋ ਮਤਲਬ ਇੱਕ ਅੰਧਾ ਲਈ ਵੀ ਇਹਨਾਂ ਨੂੰ ਵੀ ਮਤਲਬ ਕਿਤੇ ਬਾਹਰ ਨਾ ਰਹਿਣ ਇਹਦੇ ਨਾਲ ਜਾਣਦੇ ਇਹਨਾਂ ਨੂੰ ਰਾਣੇ ਨੇ ਉਹ ਕੰਮ ਕਰ ਛੜੇ ਇਹਦੇ ਨਾਲ ਮੇਰਾ 2 ਸਾਲ ਹੋ ਗਿਆ ਓਪਰੇਟ ਹੋਇਆ ਤੇ ਇਹਨੇ ਮਗਰੋਂ ਝੂਲਾ ਸਾਬੋਂ ਵੀ ਕਢਾਤਾ ਹੀ ਪਾਠ ਪੜ੍ਹ ਕਰਦਾ ਸੀ ਮੁੰਡਾ ਇਹ ਕੋ ਆਪੋੜ ਪੁੜੀਆਂ ਪੜ੍ਹਨਾਂ ਜੇ ਬਾਹਰ ਪਾਤ ਤੇ ਨੇ ਝੂਲਾ ਸਾਬ ਤੋਂ ਵੀ ਕਢਾਤਾ ਝੂਲਾ ਸਾਬ ਤੋਂ ਚਲੋ ਪਾਠ ਸੁਹਾੜ ਗਿਆ ਮੁੜ ਕੇ ਇਹ ਚਾਚੀ ਉੱਥੇ ਸਿਕਿਉਰਟੀ ਗੱਲ ਦੀ ਨੌਕਰੀ ਕਰਨੀ ਇੱਥੇ ਕਰਨੀ ਹੈ ਮਜੀਠੇ ਜਾਣਾ ਮੇਰੇ ਕੋ 10000 ਰੁਪਏ ਇਹਨਾਂ ਨੇ ਹਫਤੇ ਦੇ ਵਿੱਚ ਡਾਇਆ ਦੂਆਂ ਨੇ ਮੇਰੇ ਕੋ ਲੈ ਜਾਣਾ 1000 ਦੇ ਤੇ 1500 ਦੇ ਮੰਮੀ ਆ ਜਾ ਆ ਦੇ ਦੇ ਮੈਨੂੰ ਨਹੀਂ ਪਤਾ ਪੀ ਕੀ ਕਰਦਾ ਇਹਨੇ ਗੁਰਦੁਆਰੇ ਵੀ ਟਿਕਾ ਦਾ ਸਮਾਨ ਦੇ ਕੇ ਨਾ ਈਗਾ ਲੈਣ ਦੇ ਕੇ ਸਮਾਨ ਤੇ ਉਥੇ ਆਪ ਮੈਂ ਡਿਊਟੀ ਤੇ ਚੱਲਿਆ ਹਾਂ ਤੇ ਮੁੰਡਾ ਜਦੋਂ ਮੈਨੂੰ ਫੋਨ ਆਇਆ ਪਈ ਮੁੰਡਾ ਘਰਦਵਾਰੀ ਡਿੱਗਾ ਕਿਉਂ ਡਿੱਗਾ ਲਾਪਰੀਤ ਡਿੱਗਾ ਤੇ ਨਾਲੇ ਨੇ ਦਿੱਤਾ ਸਾਰਾ ਸਮਾਨ ਬੇਸ਼ੱਕ ਇਹ ਵੀ ਸੱਜਾ ਜੋ ਹੁਣ ਇਹ ਦੀ ਸੱਜਾ ਇਹ ਦੀ ਵੀ ਇਹਦਾ ਵੀ ਹੁਣ ਵੀ ਇਹਦਾ ਜਦੋਂ ਫੋਨ ਆਇਆ ਵਾ ਫੋਨ ਉਹਦਾ ਬੰਦ ਆਂ ਲਿਆ ਸੀ ਤੇ ਸੀ ਇਹ ਖੋਲਿਆ ਸੀ ਮੰਗੇ ਕਿ ਮੇਰੀ ਇਹੋ ਮੰਗ ਪਈ ਜਿੱਥੇ ਵੀ ਫੜਿਆ ਜਾਂਦਾ ਤੈਨੂੰ ਮੈਨੂੰ ਹੁਣ ਇਨਸਾਫ ਚਾਹੀਦਾ ਮੇਰੇ ਪੁੱਤ ਦਾ ਇਨਸਾਫ ਚਾਹੀਦਾ ਮੈਂ ਕੱਲੀ ਜਣੀ ਕੀ ਕਰ ਸਕਾਂ ਆਹ ਸਪਨਾ ਵੀ ਮੇਰੇ ਪੂਰੇ ਹੋ ਗਏ ਨੇ। ਹਾਲਤ ਵੇਖੋ। ਮੈਂ ਤਾਂ ਇਹਦੇ ਸਿਰ ਤੇ ਬੈਠੀ। ਹਾਂਜੀ ਸਰ ਅੱਜ ਇੱਕ ਨੌਜਵਾਨ ਦੀ ਜਿਹੜੀ ਡੈਡਵਾਰਡ ਮਿਲੀ ਹੈ ਕੀ ਮਾਮਲਾ ਕੀ ਹੈ? ਅੱਜ ਸ੍ਰੀ ਕਰਤਾਰਪੁਰ ਸਾਹਿਬ ਲਾਂਘੇ ਤੇ ਪੁਰਾਣਾ ਜਿਹੜਾ ਰਸਤਾ ਹੈ ਉਹ ਗੇਟ ਦੇ ਉੱਪਰ ਗੁੰਮਟ ਹੈ। ਗੁੰਮਟ ਦੇ ਵਿੱਚੋਂ ਇੱਕ ਬਾਡੀ ਮਿਲੀ ਆ। ਜਿਹੜੀ ਕੋਈ ਕਰੀਬ 28 ਸਾਲ ਲੜਕੇ ਦੀ ਬਾਡੀ ਹੈ ਲਵਪ੍ਰੀਤ ਸਿੰਘ ਨਾਮ ਇਹਦਾ। ਇੱਥੇ ਨਾਲ ਹੀ ਸ਼ਹਿਰ ਦੇ ਵਿੱਚ ਡੇਰਾ ਬਾਬਾ ਨਾਨਕ ਬਾਜ਼ਾਰ 'ਚ ਹੀ ਰਹਿੰਦਾ ਰਹਿਣ ਵਾਲਾ। ਇਹਦਾ ਤਾਇ ਦਾ ਲੜਕਾ ਤੇ ਪਰਸੋਂ ਦੇ ਘਰੋਂ ਗਾਇਬ ਸੀ। ਜਿਸ ਦੇ ਸਬੰਧ ਵਿੱਚ ਕੱਲ ਇਹਦੇ ਲਾਹਪਰੀ ਦੇ ਮਾਤਾ ਪਿਤਾ ਨੇ ਕੰਪਲੇਨਟ ਕੀਤੀ ਸੀ ਜਿਹਦੇ ਵਿੱਚ ਇਹਦਾ ਇਸ਼ਤਿਹਾਰ ਵਗੈਰਾ ਜਾਰੀ ਕਰਾਇਆ ਗਿਆ ਸੀ ਕਿ ਇਹ ਕਿੱਥੇ ਗਏ ਨੇ ਦੋਨੋਂ ਪਰ ਲੇਕਿਨ ਇਹਦਾ ਤਾਏ ਦਾੜਕਾ ਕੱਲ ਵਾਪਸ ਆ ਗਿਆ ਸੀ ਆਪਣੇ ਘਰ ਇਹ ਮਿਲ ਨਹੀਂ ਸੀ ਰਹਾ ਅੱਜ ਇਹਦੀ ਇਹਦੇ ਪਰਿਵਾਰ ਵਾਲੇ ਭਾਲ ਕਰਦੇ ਹੋਏ ਇੱਥੇ ਪਹੁੰਚੇ ਨੇ ਜਿੱਥੇ ਇਹਨਾਂ ਨੂੰ ਇਹਦੀ ਬਾਡੀ ਮਿਲੀ ਆ ਤੇ ਇਹਦਾ ਪੋਸਟਮਾਰਟਮ ਕਰਾਉਣਾ ਹੈ ਆਫਟਰ ਪੋਸਟਮਾਰਟਮ ਜੋ ਵੀ ਇਹਦਾ ਕੌਜ਼ ਆਫ ਡੈਥ ਆਏਗਾ ਦੇ ਮਤਾਬਕ ਕਾਰਵਾਈ ਕੀਤੀ ਜਾਏਗੀ ਸਰ ਫਿਰ ਇਹ ਪਰਿਵਾਰ ਤੇ ਲੜਕੀ ਕਰ ਰਹੀ ਕਿ ਪੁੱਛ ਫਿਲਹਾਲ 174 ਦੀ ਗਾਰਵਈ ਇਹਦੇ ਪਰਿਵਾਰ ਦੇ ਮੈਂਬਰ ਚਾਹੁੰਦੇ ਨੇ ਵੀ ਹੋਵੇ ਤੇ ਸਾਨੂੰ ਪਤਾ ਲੱਗੇ ਵੀ ਇਹਦਾ ਕੌਜ਼ ਆਫ ਡੈਥ ਕੀ ਆ ਕਿ ਇਹਨੂੰ ਇਹਦੇ ਤਾਏ ਦੇ ਲੜਕੇ ਨੇ ਜਾਂ ਕੁਛ ਦੇ ਕੇ ਮਾਰਿਆ ਹੈ ਜਾਂ ਇਹ ਆਪਣੇ ਆਪ ਕੁਛ ਮਰਿਆ ਹੈ ਸਰ ਮੁੱਢਲੀ ਜਾਂਚ ਤੋਂ ਕੀ ਲੱਗਦਾ ਵੈਸੇ ਡੈੱਡ ਬਟ ਵੀ ਮੁੱਢਲੀ ਜਾਂਚ ਤੋਂ ਅਜੇ ਕੁਝ ਨਹੀਂ ਕਹਿ ਸਕਦਾ ਇਹਦੇ ਬਾਰੇ ਤੇ ਆਫਟਰ ਪੋਸਟਮਾਰਟਮ ਹੀ ਪਤਾ ਚੱਲੇਗਾ ਇਹਦੀ ਮੌਤ ਕਿਸ ਤਰ੍ਹਾਂ ਹੋਈ ਮੌਤ ਦੇ ਕਰ ਪਰ ਪਰਿਵਾਰ ਵੱਲੋਂ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਪਹਿਲਾਂ ਵੀ ਇਹਨਾਂ ਦੀ ਕੋਈ ਲੜਾਈ ਵਗੈਰਾ ਹੋਈ ਸੀ ਉਹਦੀ ਵੀ ਤਫ਼ਤੀਸ਼ ਕੀਤੀ ਜਾਵੇਗੀ ਜਿਸ ਤਰ੍ਹਾਂ ਦੀ ਵੀ ਤਫ਼ਤੀਸ਼ ਦੌਰਾਨ ਕੋਈ ਗੱਲ ਸਾਹਮਣੇ ਆਏਗੀ ਲੜਾਈ ਝਗੜੇ ਵਾਲੀ ਜਾਂ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ